ਆਮ ਤੌਰ ਤੇ ਜਿਹੜੇ ਹੋਰ ਵੀ ਡਰਾਈ ਕਲੀਨ ਕਰਦੇ ਆ, ਕਿਤੇ ਵੀ ਕਰਦੇ, ਆਪਣੇ ਸ਼ਹਿਰ ਕਰਦੇ ਜਾਂ ਬਾਹਰ ਕਰਦੇ, ਬੜੇ ਘੱਟ ਰੇਟਾਂ 'ਚ ਦੋ ਢਾਈ ਸੌ ਡੇਢ ਸੌ ਵਿੱਚ ਵੀ ਕਰ ਦਿੰਦੇ, ਉਹਦੇ 'ਚ ਕੀ ਫਰਕ?
ਹਾਂਜੀ। ਹਾਂਜੀ। ਹੁੰਦਾ ਵਾ ਵੀ ਜਿੱਥੇ ਤੁਹਾਡੇ ਕੱਪੜੇ ਦੀ ਸ਼ੈਲਫ ਲਾਈਫ ਦਸ ਸਾਲ ਦੀ ਆ, ਉਹ ਘੱਟ ਕੇ ਸਿਰਫ ਦੋ ਤੋਂ ਢਾਈ ਸਾਲ ਰਹਿ ਜਾਂਦੀ ਆ। ਜਦੋਂ ਦੋ ਢਾਈ ਸਾਲਾਂ ਬਾਅਦ ਚੋਂ ਕੱਪੜਾ ਬੋਦਾ ਹੁੰਦਾ, ਫਟ ਜਾਂਦਾ ਜਾਂ ਰੰਗ ਉੱਡ ਜਾਂਦਾ ਵਾ, ਉਦੋਂ ਕਸਟਮਰ ਦਾ ਧਿਆਨ ਨਹੀਂ ਜਾਂਦਾਗਾ ਵੀ ਅਸੀਂ ਮਾੜੀ ਜਗ੍ਹਾ ਤੋਂ ਡਰਾਈਕਲੀਨ ਕਰਾਇਆ ਸੀ। ਉਦੋਂ ਕਸਟਮਰ ਦਾ ਧਿਆਨ ਜਾਂਦਾ ਵੀ ਅਸੀਂ ਮਾੜੀ ਥਾਂ ਤੋਂ ਕੱਪੜਾ ਲੈ ਲਿਆ।
ਕਰਨਾ ਜੇ ਵੀਡੀਓ ਸ਼ੇਅਰ ਕਰਕੇ ਜਾਂ ਵੀਡੀਓ ਦਿਖਾ ਕੇ ਤੁਹਾਨੂੰ ਆਉਂਦਾ ਵੀ ਅਸੀਂ ਭਾਈ ਤੁਹਾਡੀ ਵੀਡੀਓ ਵੇਖ ਕੇ ਆਏ ਆ, ਉਹਦੇ ਲਈ ਕੀ ਵੱਖਰਾ ਡਿਸਕਾਊਂਟ ਦਿਓਗੇ? ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਖੜੇ ਆ ਬਾਘਾ ਪੁਰਾਣਾ ਦੇ ਨਿਹਾਲ ਸਿੰਘ ਵਾਲਾ ਰੋਡ ਤੋਂ ਜਿਹੜਾ ਰਸਤਾ ਨਹਿਰੂ ਮੰਡੀ ਨੂੰ ਜਾਂਦਾ, ਉਸ ਰਸਤੇ ਦੇ ਬਿਲਕੁਲ ਹੀ ਵੜਦਿਆਂ ਸਾਰ ਹੀ ਖੱਬੇ ਹੱਥ ਪਹਿਲੀ ਦੁਕਾਨ ਜਨਤਾ ਡਰਾਈ ਕਲੀਨਰ, ਜਿੱਥੇ ਕਿ ਤੁਸੀਂ ਆਪਣੇ ਮਹਿੰਗੇ ਮਹਿੰਗੇ ਕੋਟ ਪੈਂਟ ਜਾਂ ਮਹਿੰਗੇ ਕੱਪੜਿਆਂ ਨੂੰ ਡਰਾਈ ਕਲੀਨ ਕਰਾਉਣ ਦੇ ਲਈ ਆ ਸਕਦੇ ਹੋ। ਕਿਉਂਕਿ ਜੇਕਰ ਕਿਹਾ ਜਾਵੇ ਕਿ ਬਾਘੇ ਪੁਰਾਣੇ ਦੀ ਇਹ ਸਭ ਤੋਂ ਪੁਰਾਣੀ ਅਤੇ ਮਸ਼ਹੂਰ ਦੁਕਾਨ ਆ, ਕਿਉਂਕਿ ਸਭ ਤੋਂ ਪਹਿਲਾਂ ਇਹਨਾਂ ਵੱਲੋਂ ਜਿਹੜਾ ਇੱਥੇ ਕੰਮਕਾਜ ਸ਼ੁਰੂ ਕੀਤਾ ਗਿਆ ਸੀ। ਇਹਨਾਂ ਕੋਲੇ ਜਿਹੜੀਆਂ ਡਰਾਈ ਕਲੀਨਿੰਗ ਮਸ਼ੀਨਾਂ, ਉਹਨਾਂ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ, ਉਹ ਵੀ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਜਿਹੜਾ ਇਹ ਸਾਰਾ ਕੰਮ ਕਰਦੇ ਨੇ। ਜਿਵੇਂ ਇਹਦੇ ਵਿੱਚ ਕਹਿੰਦੇ ਡਰਾਈ ਐਂਡ ਕਲੀਨ, ਜਿਵੇਂ ਡਰਾਈ ਦਾ ਮਤਲਬ ਤਾਂ ਹੁੰਦਾ ਮਤਲਬ ਬਿਨਾਂ ਪਾਣੀ ਤੋਂ ਹੀ ਜਿਹੜਾ ਉਹਨੂੰ ਸਾਫ਼ ਕਰਨਾ ਹੁੰਦਾ, ਤੇ ਉਹਦੇ ਲਈ ਜਿਹੜੇ ਆਮ ਤੌਰ ਤੇ ਜਿਹੜੇ ਲੋਕ ਆ ਕੁਝ ਘੱਟ ਪੈਸਿਆਂ ਦੇ ਵਿੱਚ ਵੀ ਕਰ ਦਿੰਦੇ ਆ, ਕੋਈ ਦੋ ਸੌ ਢਾਈ ਸੌ ਰੁਪਏ ਵਿੱਚ ਵੀ ਕਰ ਦਿੰਦਾ, ਪਰ ਉਹਦੇ ਵਿੱਚ ਕਈ ਵਾਰ ਪਾਣੀ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਤੁਹਾਡੇ ਜਿਹੜੇ ਕੱਪੜੇ ਆ ਉਹ ਖਰਾਬ ਵੀ ਹੋਣ ਦੀ ਜਿਹੜੀ ਉਹਦੇ ਵਿੱਚ ਸੰਭਾਵਨਾ ਵੱਧ ਜਾਂਦੀ ਹੈ। ਇਸ ਕਰਕੇ ਤੁਸੀਂ ਆਉਣਾ ਕਿੱਥੇ ਆ? ਜਨਤਾ ਡਰਾਈ ਕਲੀਨਰ। ਉਹਨਾਂ ਨਾਲ ਗੱਲਬਾਤ ਕਰਾਂਗੇ। ਨਿਹਾਲ ਸਿੰਘ ਵਾਲਾ ਰੋਡ ਤੇ ਆ, ਨਹਿਰੂ ਮੰਡੀ ਨੂੰ ਵੜਦਿਆਂ ਨੂੰ ਖੱਬੇ ਹੱਥ ਪਹਿਲੀ ਦੁਕਾਨ ਆ ਬਾਘੇ ਪੁਰਾਣੇ ਦੇ ਵਿੱਚ। ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਨੂੰ ਸਾਰੀ ਇਹਦੇ ਬਾਰੇ ਜਾਣਕਾਰੀ ਲਵਾਂਗੇ। ਪਰ ਤੁਹਾਨੂੰ ਇਹ ਦੱਸ ਦਈਏ ਦੁਬਾਰਾ ਫੇਰ ਕਿ ਇਹ ਸਭ ਤੋਂ ਪੁਰਾਣੀ ਦੁਕਾਨ ਆ ਬਾਘੇ ਪੁਰਾਣੇ ਦੇ ਵਿੱਚ। ਜਿਉਂ ਇਹ ਕਹਿੰਦੇ ਵੀ ਸਾਡਾ ਇੱਥੇ ਅਸੀਂ ਸੁ- ਸੁਰਤ ਸੰਭਾਲੀ ਆ ਤਾਂ ਅਸੀਂ ਇਸ ਦੁਕਾਨ ਦੇ ਉੱਪਰ ਸਾਡੀ ਤੀਜੀ ਤੋਂ ਚੌਥੀ ਪੀੜ੍ਹੀ ਆ। ਗੱਲਬਾਤ ਕਰਦੇ ਹਾਂ। ਤਾਂ ਸਾਡੇ ਨਾਲ ਜਨਤਾ ਡਰਾਈ ਕਲੀਨਰ ਦੇ ਜਿਹੜੇ ਓਨਰ ਨੇ ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਵੀਰੇ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਦੀਪਾਂਸ਼ੂ, ਜਨਤਾ ਡਰਾਈਕਲੀਨ ਤੋਂ।
ਜੀ, ਕਿੰਨੇ ਸਮੇਂ ਤੋਂ ਤੁਸੀਂ ਜਿਹੜਾ ਇੱਥੇ ਕੰਮ ਕਰ ਰਹੇ ਹੋ?
ਸਰ, ਵੈਸੇ ਤਾਂ ਇਸ ਦੁਕਾਨ ਨੂੰ ਬਹੱਤਰ ਸਾਲ ਹੋ ਗਏ ਆ।
ਹੂੰ
ਇਹ ਸ਼ਾਪ ਮੇਰੇ ਪੜਦਾਦਾ ਜੀ ਨੇ ਲਾਂਚ ਕੀਤੀ ਸੀ ਉੱਨੀ ਸੌ ਚੁਰੰਜਾ ਦੇ ਵਿੱਚ।
ਜੀ।
ਉੱਨੀ ਸੌ ਚੁਰੰਜਾ ਤੋਂ ਪਹਿਲਾਂ ਉਹ ਬਾਘੇ ਪੁਰਾਣੇ ਚ ਹੀ ਥਾਣੇ ਵਿੱਚ ਲਾਂਡਰੀ ਦਾ ਕੰਮ ਕਰਦੇ ਹੁੰਦੇ ਸੀਗੇ।
ਹੂੰ
ਮੈਂ ਜਦੋਂ ਦੀ ਹੋ- ਸੁਰਤ ਸੰਭਾਲੀ ਆ, ਮਤਲਬ ਕਿ ਉਦੋਂ ਦਾ ਮੈਂ ਇਸ ਸ਼ਾਪ ਤੇ ਹੀ ਆ। ਮੇਰੇ ਪੜਦਾਦਾ ਜੀ ਦੇ ਬਾਅਦ ਚ ਮੇਰੇ ਦਾਦਾ ਜੀ ਨੇ ਇਸ ਸ਼ਾਪ ਨੂੰ ਟੇਕ ਓਵਰ ਕੀਤਾ, ਫਿਰ ਮੇਰੇ ਫਾਦਰ ਸਾਹਿਬ ਨੇ ਇਸ ਕੰਮ ਨੂੰ ਟੇਕ ਓਵਰ ਕੀਤਾ ਤੇ ਹੁਣ ਮੈਂ ਇਸ ਕੰਮ ਨੂੰ ਟੇਕ ਓਵਰ ਕਰਦੇ ਹੋਏ ਕੰਮ ਨੂੰ ਅੱਗੇ ਵਧਾ ਰਿਹਾ।
ਜੇ ਕਿਹਾ ਜਾਵੇ ਕਿ ਤੀਜੀ ਪੀੜ੍ਹੀ ਤੁਸੀਂ ਇਸ ਕੰਮ ਦੇ ਵਿੱਚ ਹੈ ਨਾ?
ਚੌਥੀ।
ਚੌਥੀ ਪੀੜ੍ਹੀ ਆ ਗਈ ਇਸ ਕੰਮ ਦੇ ਵਿੱਚ।
ਹਾਂਜੀ, ਹਾਂਜੀ।
ਜੀ, ਤੇ ਸ਼- ਅਹ ਸਭ ਤੋਂ ਪੁਰਾਣੀ ਦੁਕਾਨ ਹੀ ਹੋ ਗਈ ਤੁਹਾਡੀ ਫਿਰ, ਸਭ ਤੋਂ ਪਹਿਲਾਂ ਤੁਸੀਂ ਬਾਘੇ ਪੁਰਾਣੇ ਦੇ ਵਿੱਚ ਸੀ।
ਹਾਂਜੀ, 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 ਬਾਘੇ ਪੁਰਾਣੇ।
ਇੱਕ ਇੱਕ ਇਹਦੇ ਵਿੱਚ ਨਾ ਇੱਕ ਦੋ ਸਵਾਲ ਜਿਹੜੇ ਅਹਿਮ ਜਿਹੜੇ ਪੁੱਛਣੇ ਚਾਹੁੰਦੇ ਆ। ਆਮ ਤੌਰ ਤੇ ਜਿਹੜੇ ਹੋਰ ਵੀ ਡਰਾਈ ਕਲੀਨ ਕਰਦੇ ਆ, ਕਿਤੇ ਵੀ ਕਰਦੇ, ਆਪਣੇ ਸ਼ਹਿਰ ਕਰਦੇ ਜਾਂ ਬਾਹਰ ਕਰਦੇ, ਬੜੇ ਘੱਟ ਰੇਟਾਂ 'ਚ ਦੋ ਢਾਈ ਸੌ ਡੇਢ ਸੌ ਵਿੱਚ ਵੀ ਕਰ ਦਿੰਦੇ, ਉਹਦੇ 'ਚ ਕੀ ਫਰਕ?
ਹਾਂਜੀ। ਹਾਂਜੀ। ਦੇਖੋ ਜੀ, ਉਹ ਸਾਰਾ ਤੁਹਾਨੂੰ ਮੈਂ ਕਲੀਅਰ ਕਰਦਾ ਵਾਂ ਅੱਜ।
ਹੂੰ।
ਸਾਨੂੰ ਮੋਸਟਲੀ ਕਸਟਮਰ ਆ ਕੇ ਦੱਸਦੇ ਆਗੇ ਵੀ ਤੁਹਾਡਾ ਰੇਟ ਸਭ ਤੋਂ ਜ਼ਿਆਦਾ ਹਾਈ ਆ।
ਹੂੰ। ਹੂੰ
ਸਾਨੂੰ ਦੋ ਸੌ ਰੁਪਏ ਚ ਸੂਟ ਡਰਾਈਕਲੀਨ ਕਰਕੇ ਦੇ ਰਹੇ ਆ, ਕੁੜਤਾ ਪਜਾਮਾ ਵੀ, ਇਵਨ ਕਿ ਕੋਟ ਪੈਂਟ ਵੀ ਡਰਾਈਕਲੀਨ ਕਰਕੇ ਦੇ ਰਹੇ ਆ।
ਹੂੰ।
ਜਿਵੇਂ ਕਿ ਤੁਸੀਂ ਪਹਿਲਾਂ ਐਕਸਪਲੇਨ ਕੀਤਾ ਵਾ, ਡਰਾਈ ਕਲੀਨ ਦਾ ਮਤਲਬ ਹੁੰਦਾ ਵਾ ਸੁੱਕਾ ਸਾਫ਼ ਕਰਨਾ, ਠੀਕ ਹੈ ਜੀ। ਇਹ ਐਮਟੀਓ ਪੈਟਰੋਲ ਦੇ ਵਿੱਚ ਡਰਾਈ ਕਲੀਨ ਕੀਤਾ ਜਾਂਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਦਰਸ਼ਕਾਂ ਨੂੰ ਇਹ ਗੱਲ ਸਮਝਾਉਣਾ ਚਾਹੁੰਦਾ ਵਾਂ ਵੀ ਜਿੰਨੇ ਵੀ ਲੋਕ ਆਪਣੇ ਕੱਪੜੇ ਡਰਾਈ ਕਲੀਨ ਕਰਾਉਂਦੇ ਆਗੇ, ਹਮੇਸ਼ਾ ਆਪਣੇ ਡਰਾਈ ਕਲੀਨ ਜਿੱਥੋਂ ਵੀ ਉਹ ਕਰਵਾਉਂਦੇ ਆ, ਉਹਨਾਂ ਦੀ ਵਰਕਸ਼ਾਪ ਦੇ ਵਿੱਚ ਵਿਜ਼ਿਟ ਕਰਕੇ ਇੱਕ ਵਾਰੀ ਜਸਟ ਇਹ ਚੈੱਕ ਕਰੋ ਵੀ ਉਹ ਤੁਹਾਡੇ ਕੱਪੜੇ ਡਰਾਈ ਕਲੀਨ ਕਰ ਕਾਹਦੇ ਨਾਲ ਰਹੇ ਆ।
ਜੀ।
ਤੁਹਾਡੇ ਅਕਸਰ ਇੰਨੇ ਮਹਿੰਗੇ ਕੱਪੜੇ ਆ, ਐਟਲੀਸਟ ਤੁਹਾਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਆ ਵੀ ਤੁਹਾਡੇ ਕੱਪੜੇ ਡਰਾਈ ਕਲੀਨ ਹੋ ਕਾਹਦੇ ਚ ਰਹੇ ਆ। ਸਾਡੀ ਲਾਈਨ ਦੇ ਵਿੱਚ ਅੰਧੇਰੇ 'ਚ ਬਹੁਤ ਰੱਖਿਆ ਜਾਂਦਾ ਜੀ।
ਹੂੰ
ਲੋਕਾਂ ਨੂੰ ਮੋਸਟਲੀ ਇਹ ਗੱਲ ਨਹੀਂ ਪਤਾ ਵੀ ਕੱਪੜੇ ਹੁੰਦੇ ਕਾਹਦੇ ਚ ਡਰਾਈ ਕਲੀਨ। ਅੱਜ ਮੈਂ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਇਹ ਦ- ਲ- ਲੋਕਾਂ ਨੂੰ ਦੱਸਣਾ ਚਾਹੁੰਦਾ ਵਾਂ ਵੀ ਇਹ ਸਭ ਡਰਾਈ ਕਲੀਨ ਐਮਟੀਓ ਪੈਟਰੋਲ ਦੇ ਵਿੱਚ ਹੁੰਦੇ ਆ, ਠੀਕ ਹੈ ਜੀ। ਮੈਂ ਤੁਹਾਨੂੰ ਜਸਟ ਇੱਕ ਸੈਂਪਲ ਵੀ ਦਿੰਨਾ ਐਮਟੀਓ ਪੈਟਰੋਲ ਲਈ।
ਜੀ।
ਇਹ ਹੁੰਦਾ ਐਮਟੀਓ ਪੈਟਰੋਲ, ਇਹ ਜਸਟ ਮੇਰੀ ਸੈਂਪਲ ਬੋਟਲ ਹੈ ਇੱਕ।
ਓਕੇ।
ਠੀਕ ਹੈ ਜੀ।
ਇਹਦੇ ਨਾਲ ਜਿਹੜੇ ਦਾਗ ਵਗੈਰਾ ਇਹਦੇ ਨਾਲ ਚੱਕਦੇ ਹੋ ਤੁਸੀਂ?
ਦਾਗ ਵਗੈਰਾ ਨਹੀਂ ਚੱਕਦੇ ਜੀ। ਜਿਵੇਂ ਆਪਾਂ ਘਰੇ ਲੇਡੀਜ਼ ਵਾਸ਼ਿੰਗ ਮਸ਼ੀਨ ਦੇ ਵਿੱਚ ਕੱਪੜੇ ਧੋਂਦੀਆਂ ਪਾਣੀ ਦੇ ਵਿੱਚ, ਪਾਣੀ ਦੇ ਤੌਰ ਤੇ ਅਸੀਂ ਇਹਨੂੰ ਯੂਜ਼ ਕਰਦੇ ਹਾਂ।
ਅੱਛਾ, ਉਵੇਂ ਇਹਦੇ ਵਿੱਚ ਜੀ।
ਤੇ ਮੈਂ ਅ, ਹੋਰ ਇੱਕ ਗੱਲ ਦੱਸਣਾ ਚਾਹੂੰਗਾ, ਇਹ ਐਮਟੀਓ ਪੈਟਰੋਲ ਇੱਕ ਸੌ ਤੀਹ ਰੁਪਏ ਲੀਟਰ ਆਉਂਦਾ ਜੀ। ਜਿੱਥੋਂ ਮਰਜ਼ੀ ਤੁਸੀਂ ਇਹਦਾ ਰੇਟ ਟਰਾਈ ਕਰ ਸਕਦੇ ਹੋ, ਇੱਕ ਸੌ ਵੀਹ ਤੋਂ ਇੱਕ ਸੌ ਤੀਹ ਦੇ ਵਿੱਚ ਵਿੱਚ ਹੁੰਦਾ ਵਾ। ਜਿਹੜਾ ਬਹੁਤ ਹੀ ਜ਼ਿਆਦਾ ਲੋ ਕੁਆਲਿਟੀ ਦਾ ਹੋਊਗਾ, ਉਹ ਅੱਸੀ ਨੱਬੇ ਰੁਪਏ ਆਉਂਦਾ ਹੋਊਗਾ, ਪਰ ਅਸੀਂ ਬੈਸਟ ਕੁਆਲਿਟੀ ਦਾ ਯੂਜ਼ ਕਰਦੇ ਹਾਂ ਕਿਉਂਕਿ ਅਸੀਂ ਆਪਦੇ
ਇਹ ਤਾਂ ਇਹਦੇ ਫਿਰ ਇੱਕ ਕੋਟ ਪੈਂਟ ਮਗਰ ਵਾਹਵਾ ਲੱਗ ਜਾਂਦਾ ਹੁੰਦਾ।
ਇੱਕ ਕੋਟ ਪੈਂਟ ਦੇ ਵਿੱਚ ਘੱਟੋ ਘੱਟ ਦੋ ਤੋਂ ਢਾਈ ਲੀਟਰ ਲੱਗ ਜਾਂਦਾ ਜੀ। ਉਹ ਡਿਪੈਂਡ ਕਰਦਾ ਵਾ ਸਟੱਫ ਦੇ ਉੱਤੇ। ਕਈ ਵਾਰੀ ਸਟੱਫ ਜ਼ਿਆਦਾਤਰ ਈਜ਼ੀ ਸਟੱਫ ਹੁੰਦੇ ਆ ਜੀ, ਉਹ ਅਸੀਂ ਕੀ ਕਰਦੇ ਆ, ਐਮਟੀਓ ਪੈਟਰੋਲ ਫਿਰ ਰੀਫਿਲਟਰ ਕਰਕੇ ਯੂਜ਼ ਹੋ ਜਾਂਦਾ ਵਾ।
ਜਿਵੇਂ ਫਿਰ ਆਪਾਂ ਪਹਿਲਾਂ ਗੱਲ ਕੀਤੀ ਜਿਹੜਾ ਸਸਤਾ ਕੰਮ ਕਰਦੇ ਆ, ਤੇ ਫਿਰ ਇਹਦੇ ਵਿੱਚ ਉਹੀ ਤੁਹਾਡੇ ਵਾਲੇ ਵੀ ਪਾਣੀ ਦਾ ਯੂਜ਼ ਕਰਦੇ ਫਿਰ ਉਹ?
ਉਹ ਪਾਣੀ ਦਾ ਯੂਜ਼ ਕਰਦੇ ਆ। ਹੁਣ ਇਹ 'ਚ ਵੀ ਇੱਕ ਗੱਲ ਆ ਜਾਂਦੀ ਆ ਬਾਈ ਜੀ, ਉਹ ਤਾਂ ਕੁਆਲਿਟੀ ਬਹੁਤ ਵਧੀਆ ਦਿੰਦੇ ਆ।
ਕਿਉਂਕਿ ਦੋ ਸੌ ਤੋਂ ਢਾਈ ਸੌ ਰੁਪਏ ਦਾ ਤਾਂ ਹਾਈ ਹੋ ਗਿਆ, ਦੋ ਲੀਟਰ ਵੀ ਲੱਗ ਗਿਆ ਤਾਂ।
ਹਾਂਜੀ ਹਾਂਜੀ ਉਹ 'ਚ ਵੀ ਸਾਨੂੰ ਲੋਕੀ ਆ ਕੇ ਕਹਿੰਦੇ ਆ ਵੀ ਚਾਹੇ ਉਹ ਕੱਸ 'ਚ ਵੀ ਕਰਕੇ ਦਿੰਦੇ ਆ, ਪਰ ਕੁਆਲਿਟੀ ਬਹੁਤ ਵਧੀਆ ਦਿੰਦੇ ਆਗੇ।
ਦੋ ਢਾਈ ਸੌ ਦੇ ਆਸ-ਪਾਸ।
ਉਹਦੇ 'ਚ ਵੀ ਮੈਂ ਤੁਹਾਨੂੰ ਦੱਸਦਾ ਵਾਂ ਸਰ, ਅੱਜ ਕੱਲ ਮਾਰਕੀਟ ਦੇ ਵਿੱਚ ਐਸੇ ਛੋਟੇ ਛੋਟੇ ਕੈਮੀਕਲ ਆ ਰਹੇ ਆ, ਪੰਜ ਰੁਪਏ ਦੀ ਨਿੱਕੀ ਬੋਤਲ ਆ ਜਾਂਦੀ ਆ, ਆਈ ਡ੍ਰੌਪ ਵਾਲੀ ਸ਼ੀਸ਼ੀ ਨਹੀਂ ਹੁੰਦੀ ਓਨੀ ਕੀ।
ਅੱਛਾ।
ਤੁਸੀਂ ਚਾਰ ਬੂੰਦਾਂ ਪਾਣੀ 'ਚ ਪਾਓ, ਕੱਪੜਾ ਡਰਾਈ ਕਲੀਨ ਕਰੋ, ਵਾਸ਼ ਕਰੋ ਤੇ ਉਹ ਐਸਾ ਡਰਾਈ ਕਲੀਨ ਹੋ ਕੇ ਨਿਕਲਦਾ ਵਾ ਤੇ ਐਂ ਲੱਗਦਾ ਵਾ ਜਿਵੇਂ ਉਹਨੇ ਐਮਟੀਓ ਪੈਟਰੋਲ ਚੋਂ ਡਰਾਈ ਕਲੀਨ ਕੀਤਾ ਹੋਊਗਾ।
ਅੱਛਾ।
ਪਰ ਉਹਦੇ ਵਿੱਚ ਕੀ ਹੁੰਦਾ ਵਾ ਵੀ ਜਿੱਥੇ ਤੁਹਾਡੇ ਕੱਪੜੇ ਦੀ ਸ਼ੈਲਫ ਲਾਈਫ ਦਸ ਸਾਲ ਦੀ ਆ, ਉਹ ਘਟ ਕੇ ਸਿਰਫ ਦੋ ਤੋਂ ਢਾਈ ਸਾਲ ਰਹਿ ਜਾਂਦੀ ਆ। ਜਦੋਂ ਦੋ ਢਾਈ ਸਾਲਾਂ ਬਾਅਦ ਚੋਂ ਕੱਪੜਾ ਬੋਦਾ ਹੁੰਦਾ, ਫਟ ਜਾਂਦਾ ਜਾਂ ਰੰਗ ਉੱਡ ਜਾਂਦਾ ਵਾ, ਉਦੋਂ ਕਸਟਮਰ ਦਾ ਧਿਆਨ ਨਹੀਂ ਜਾਂਦਾਗਾ ਵੀ ਅਸੀਂ ਮਾੜੀ ਜਗ੍ਹਾ ਤੋਂ ਡਰਾਈ ਕਲੀਨ ਕਰਾਇਆ ਸੀ। ਉਦੋਂ ਕਸਟਮਰ ਦਾ ਧਿਆਨ ਜਾਂਦਾ ਵੀ ਅਸੀਂ ਮਾੜੀ ਥਾਂ ਤੋਂ ਕੱਪੜਾ ਲੈ ਲਿਆ।
ਹੂੰ
ਜਿੱਥੋਂ ਤੁਸੀਂ ਕੱਪੜਾ ਲਿੱਤਾ ਉਹਦੀ ਗਲਤੀ ਨਹੀਂ, ਜਿੱਥੋਂ ਤੁਸੀਂ ਡਰਾਈ ਕਲੀਨ ਕਰਾਇਆ ਗਲਤੀ ਉਹਦੀ ਹੁੰਦੀ ਹੈ।
ਤੁਹਾਡਾ ਨੁਕਸਾਨ ਹੀ ਹੈ ਇਹਦੇ ਵਿੱਚ, ਕਿਉਂਕਿ ਮੈਨੂੰ ਵੀ ਹੁਣ ਗੱਲ ਇਹਨਾਂ ਦੀ ਸਮਝ ਚ ਆ ਗਈ ਆ ਕਿ ਸਸਤਾ ਕਿਉਂ ਕਰਦੇ ਆ ਸਾਰੇ, ਦੋ ਢਾਈ ਸੌ ਚ ਕਿਵੇਂ ਕਰ ਲੈਂਦੇ ਆ। ਉਹਦੇ ਵਿੱਚ ਤੁਹਾਡਾ ਹੀ ਨੁਕਸਾਨ ਆ। ਇੱਕ ਵਾਰ ਤੁਸੀਂ ਇਹ ਚੀਜ਼ ਨਾ ਦੇਖੋ ਵੀ ਉੱਥੇ ਰੇਟ ਘੱਟ ਆ, ਪਰ ਆਓ ਚੰਗੀ ਥਾਂ ਤੇ ਵਧੀਆ ਤਰੀਕੇ ਨਾਲ ਆਪਦਾ ਜਿਹੜਾ ਕੋਟ ਪੈਂਟ ਆ ਜਾਂ ਕੋਈ ਹੋਰ ਕੋਈ ਵੀ ਕੱਪੜਾ ਡਰਾਈ ਕਲੀਨ ਕਰਵਾਓ। ਪਰ ਕਾਰਨ ਇਹ ਆ ਕਿ ਜਿਹੜੀ ਕੱਪੜੇ ਦੀ ਮਿਆਦ ਆ ਉਹ ਵਧੂਗੀ ਜ਼ਿਆਦਾ, ਜਿਹੜਾ ਜਲਦੀ ਕੱਪੜਾ ਖਰਾਬ ਨਹੀਂ ਹੁੰਦਾ। ਤੇ ਆਪਾਂ ਕਿਸੇ ਦੁਕਾਨਦਾਰ ਨੂੰ ਜਿਹੜਾ ਕਸੂਰਵਾਰ ਕਹਿੰਦੇ ਜਿੱਥੋਂ ਕੱਪੜਾ ਲਿਆ ਹੁੰਦਾ, ਤਾਂ ਇਸ ਕਰਕੇ ਤੁਸੀਂ ਵਧੀਆ ਤਰੀਕੇ ਨਾਲ ਇੱਥੇ ਜਨਤਾ ਡਰਾਈ ਕਲੀਨਰ ਤੇ ਆਓ ਤੇ ਇਹਨਾਂ ਕੋਲ ਜਿਹੜਾ ਕੰਮ ਕਰਵਾਓ। ਅਸੀਂ ਇਹ ਵੀ ਨਹੀਂ ਕਹਿੰਦੇ ਕਿ ਸਭ ਤੋਂ ਵਧੀਆ ਹੀ ਕਰਦੇ ਹੋਣਗੇ। ਤੁਸੀਂ ਇੱਕ ਦੋ ਵਾਰੀ ਆਓਗੇ, ਤੁਹਾਨੂੰ ਜਿਹੜਾ ਪਤਾ ਲੱਗੂਗਾ ਇੱਥੇ ਆ ਕੇ ਕੋਈ ਵੀ ਆ, ਜਦੋਂ ਕਹਿੰਦੇ ਹੁੰਦੇ ਰਾਹ ਪਏ ਜਾਣੀਏ ਜਾਂ ਵਾਹ ਪਏ ਜਾਣੀਏ, ਉਹ ਗੱਲ ਆ ਵੀ ਜਦੋਂ ਇੱਥੇ ਆਓਗੇ ਤਾਂ ਤੁਹਾਨੂੰ ਉਸ ਚੀਜ਼ ਦਾ ਜਿਹੜਾ ਪਤਾ ਜ਼ਰੂਰ ਲੱਗੂਗਾ। ਤੇ ਜਿਹੜਾ ਤੁਸੀਂ ਆਪਾਂ ਜਿਹੜਾ ਇਹ ਕਰਦੇ ਆ ਸਾਰਾ ਕੰਮ, ਜਿਵੇਂ ਤੁਸੀਂ ਕਿਹਾ ਮਸ਼ੀਨਾਂ ਵਗੈਰਾ ਵੀ ਹੈਗੀਆਂ ਹਨਾ, ਤੇ ਉਹਨਾਂ ਦੇ ਵਿੱਚ ਦੀ ਜਿਹੜੇ ਆਵੇ ਤਸਵੀਰਾਂ ਵੀ ਤੁਹਾਨੂੰ ਉਸ ਮਸ਼ੀਨਾਂ ਦੀਆਂ ਜ਼ਰੂਰ ਦਿਖਾ ਰਹੇ ਆ ਵਿੱਚ, ਤੁਸੀਂ ਦੇਖ ਲਓ ਕਿਸ ਤਰ੍ਹਾਂ ਜਿਹੜੇ ਕਰਦੇ ਆ।
ਹਾਂਜੀ ਹਾਂਜੀ
ਤੇ ਗੱਲਬਾਤ ਇਹ ਵੀ ਕਰਦੇ ਜਿਹੜੀਆਂ ਮਸ਼ੀਨਾਂ ਕਿੰਨੀਆਂ ਕੁ ਮਹਿੰਗੀਆਂ ਹੁੰਦੀਆਂ ਵਾ, ਜਿਸ ਹਿਸਾਬ ਨਾਲ ਤੁਹਾਡਾ ਰੇਟ ਵਗੈਰਾ ਵੀ ਜਿਹੜਾ ਹੁੰਦਾ ਵਾ, ਵੀ ਉਹਦੇ ਵਿੱਚ ਸਾਰਾ ਪੜਤਾ ਪੈਂਦਾ ਵਾ ਉਹ 'ਚ।
ਸਰ ਦੇਖੋ ਜੀ, ਇਹ ਤਾਂ ਐਂ ਆ ਬਈ ਮਸ਼ੀਨਾਂ ਤਾਂ ਉਹ ਕੋਈ ਦੋ ਚਾਰ ਹਜ਼ਾਰ ਜਾਂ ਦਸ ਵੀਹ ਹਜ਼ਾਰ ਦੀ ਮਸ਼ੀਨਾਂ ਨਹੀਂ, ਉਹ ਘੱਟੋ ਘੱਟ ਦੋ ਤੋਂ ਢਾਈ ਢਾਈ ਲੱਖ ਦੀਆਂ ਇੱਕ ਇੱਕ ਮਸ਼ੀਨ ਆ ਜੀ ਉਹ।
ਹੂੰ ਅੱਛਾ।
ਉਹ ਮੈਂ ਮਸ਼ੀਨ ਦੀ ਕਲਿੱਪਸ ਤੁਹਾਨੂੰ ਦਿਖਾ ਦਿੰਨੇ ਆ, ਆਪਾਂ ਘਰੇ ਵਿਜ਼ਿਟ ਕਰਦੇ ਆ ਜਿੱਥੇ ਸਾਡੀ ਵਰਕਸ਼ਾਪ ਬਣੀ ਵੀ ਆ।
ਹੂੰ ਜੀ।
ਇਵਨ ਕਿ ਮੈਂ ਤਾਂ ਆਪਦੇ ਕਸਟਮਰਸ ਨੂੰ ਇਹ ਵੀ ਕਹਿਣਾ ਵਾਂ, ਜੇ ਤੁਹਾਨੂੰ ਸਾਡੇ ਤੇ ਵੀ ਯਕੀਨ ਨਹੀਂ ਨਾ, ਮੇਰੇ ਕੋਲ ਕੋਲ ਬੈਠ ਕੇ ਐਮਟੀਓ ਪੈਟਰੋਲ ਦੇ ਵਿੱਚ ਡਰਾਈ ਕਲੀਨ ਕਰਾ ਲਓ, ਠੀਕ ਹੈ ਜੀ।
ਹੂੰ
ਇਦੋਂ ਵੱਡਾ ਪ੍ਰੂਫ ਅੱਜ ਦੇ ਟਾਈਮ ਤੇ ਕੋਈ ਨਹੀਂ ਦੇ ਸਕਦਾਗਾ, ਜਦੋਂ ਤੁਹਾਡੇ ਸਾਹਮਣੇ ਤੁਹਾਡਾ ਕੱਪੜਾ ਐਮਟੀਓ ਪੈਟਰੋਲ ਦੇ ਵਿੱਚ ਡਰਾਈ ਕਲੀਨ ਹੋਊਗਾ, ਵਧੀਆ ਵਧੀਆ ਟੈਕਨੋਲੋਜੀ ਦੀਆਂ ਮਸ਼ੀਨਾਂ ਤੁਹਾਨੂੰ ਲੱਗੀਆਂ ਦਿਖਣਗੀਆਂ, ਤੁਹਾਨੂੰ ਤੁਹਾਡਾ ਟਰਸਟ ਆਟੋਮੈਟਿਕਲੀ ਸਾਡੇ ਤੇ ਬਣ ਜਾਏਗਾ।
ਹੂੰ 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 ਬਿਲਕੁਲ, ਇਹੋ ਜਿਹੀ ਗਾਰੰਟੀ ਤੁਹਾਨੂੰ ਨਹੀਂ ਮਿਲ ਸਕਦੀ, ਕਿਉਂਕਿ ਜਦੋਂ ਕੋਲੇ ਹੀ ਬਹਿ ਕੇ ਕਹਿਤਾ ਵੀ ਕੋਲੇ ਬਹਿ ਕੇ ਤੁਸੀਂ ਕੰਮ ਕਰਵਾ ਲਓ, ਤੇ ਇਸ ਤੋਂ ਉੱਤੇ ਹੋਰ ਗਾਰੰਟੀ ਦਿੱਤੀ ਵੀ ਕੀ ਜਾਵੇ। ਐਮਰਜੈਂਸੀ ਸੇਵਾਵਾਂ ਜਿਹੜੀਆਂ ਆਮ ਤੌਰ ਤੇ ਤੁਸੀਂ ਕਿੰਨੇ ਟਾਈਮ ਬਾਅਦ ਜੇ ਕੱਪੜਾ ਦਿੰਦੇ ਆ ਡਰਾਈ ਕਲੀਨ ਕਰਕੇ, ਤੇ ਐਮਰਜੈਂਸੀ ਕਿੰਨੇ ਟਾਈਮ ਬਾਅਦ ਮਿਲ ਸਕਦਾ?
ਸਰ ਦੇਖੋ ਦੇਖੋ ਸਰ, ਜਿਵੇਂ ਕਿ ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਵਾ, ਜ਼ਿਆਦਾਤਰ ਲੋਕੀ ਆਪਣੇ ਘਰ 'ਚ ਕੰਮਾਂ 'ਚ ਇੰਨੇ ਬਿਜ਼ੀ ਹੁੰਦੇ ਆ ਕਿ ਉਹ ਕੱਪੜਿਆਂ ਵੱਲ ਧਿਆਨ ਦੇਣਾ ਹੀ ਭੁੱਲ ਜਾਂਦੇ ਆ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਉਹਨਾਂ ਨੂੰ ਜਮਾ ਐਟ ਏ ਟਾਈਮ ਤੇ ਯਾਦ ਹੁੰਦਾ, ਯਾਰ ਮੇਰਾ ਤਾਂ ਕੋਟ ਪੈਂਟ ਡਰਾਈ ਕਲੀਨ ਕਰਾਉਣ ਵਾਲਾ ਵਾ, ਮੈਂ ਕਿਵੇਂ ਡਰਾਈ ਕਲੀਨ ਕਰਾਵਾਂ, ਇੰਨੀ ਛੇਤੀ ਕੌਣ ਕਰਕੇ ਦਊਗਾ।
ਹੂੰ
ਉੱਤੋਂ ਕਈ ਵਾਰੀ ਸੀਜ਼ਨ ਸਿਆਲਾਂ ਦੇ ਵਿੱਚ ਧੁੰਦ ਪੈਂਦੀ ਹੁੰਦੀ ਆ, ਕਈ ਕਈ ਹਫ਼ਤੇ ਧੁੱਪ ਨਹੀਂ ਨਿਕਲਦੀ, ਠੀਕ ਹੈ ਜੀ।
ਹੂੰ
ਉਹਦੇ ਵਾਸਤੇ ਵੀ ਸਾਡੇ ਕੋਲ ਪੁਖਤਾ ਪ੍ਰਬੰਧ ਹੈਗੇ ਆ ਜੀ।
ਹੂੰ
ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਵੀ ਤੁਸੀਂ ਸਾਡੇ ਕੋਲੇ ਕੱਪੜਾ ਲੈ ਕੇ ਆਓ, ਅਸੀਂ ਜਸਟ ਤੁਹਾਡੇ ਕੋਲ ਦੋ ਘੰਟਿਆਂ ਦੇ ਵਿੱਚ ਵਿੱਚ ਡਰਾਈ ਕਲੀਨ ਕਰਕੇ ਤੁਹਾਡੇ ਹੱਥ ਦੇ ਵਿੱਚ ਕੱਪੜਾ ਦੇ ਦਾਂਗੇ।
ਅੱਛਾ, ਦੋ ਘੰਟੇ ਵਿੱਚ ਹੀ ਤੁਸੀਂ ਡਰਾਈ ਕਲੀਨ ਕਰਕੇ ਦੇ ਦੋਗੇ?
ਹਾਂ ਹਾਂਜੀ
ਜੀ ਬਿਲਕੁਲ ਜੀ, ਦੋ ਘੰਟੇ ਦੇ ਵਿੱਚ ਡਰਾਈ ਕਲੀਨ ਕਰਕੇ ਦੇਣਗੇ। ਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰਨਾ, ਜੇ ਵੀਡੀਓ ਸ਼ੇਅਰ ਕਰਕੇ ਜਾਂ ਵੀਡੀਓ ਦਿਖਾ ਕੇ ਤੁਹਾਨੂੰ ਆਉਂਦਾ ਵੀ ਅਸੀਂ ਭਾਈ ਤੁਹਾਡੀ ਵੀਡੀਓ ਵੇਖ ਕੇ ਆਏ ਆ, ਉਹਦੇ ਲਈ ਕੀ ਵੱਖਰਾ ਡਿਸਕਾਊਂਟ ਦਿਓਗੇ?
ਹਾਂਜੀ ਸਰ ਦੇਖੋ, ਵੈਸੇ ਤਾਂ ਸਾਡੇ ਫਿਕਸ ਪ੍ਰਾਈਸ ਹੈ ਜੀ, ਪਰ ਜੇ ਕੋਈ ਲਾਈਕ ਕਰਕੇ ਵੀਡੀਓ ਨੂੰ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ ਵਾ, ਅਸੀਂ ਉਹਨਾਂ ਲਈ ਇੰਨਾ ਕੁ ਕਰ ਸਕਦੇ ਹਾਂ, ਕੁਆਲਿਟੀ ਦਾ ਬੈਸਟ ਅਸੀਂ ਦੇਵਾਂਗੇ ਹੀ ਦੇਵਾਂਗੇ।
ਹੂੰ ਹੂੰ
ਉਹ ਤੋਂ ਇਲਾਵਾ ਅਸੀਂ ਟੋਟਲ 'ਚ ਉਹਨਾਂ ਦੇ ਦਸ ਪਰਸੈਂਟ ਡਿਸਕਾਊਂਟ ਸਿਰਫ ਤੁਹਾਡੇ ਤੇ ਤੁਹਾਡੇ ਮੂੰਹ ਨੂੰ ਦੇ ਸਕਦੇ ਹਾਂ।
ਹੂੰ ਜੀ ਬਿਲਕੁਲ ਜੀ, ਵੀਡੀਓ ਸ਼ੇਅਰ ਕਰਨ ਦਾ ਵੀ ਤੁਹਾਨੂੰ ਫਾਇਦਾ ਹੋਊਗਾ, ਦਸ ਪਰਸੈਂਟ ਜਿਹੜਾ ਉਹ ਲੈਸ ਕਰਕੇ ਤੁਹਾਨੂੰ ਇਸ ਰੇਟ ਦੇ ਵਿੱਚ ਦੱਸਣਗੇ।
ਇਹ ਤੋਂ ਇਲਾਵਾ ਕੁਝ ਹੋਰ?
ਜਿਵੇਂ ਕੋਟ ਪੈਂਟ ਜਾਂ ਹੋਰ ਕੱਪੜੇ ਡਰਾਈ ਕਲੀਨ ਕਰਦੇ ਹੋ, ਇਹਨਾਂ ਤੋਂ ਬਿਨਾਂ ਹੋਰ ਕੀ ਕੀ ਕਰ ਸਕਦੇ ਹੋ ਤੁਸੀਂ, ਵੀ ਕੀ ਕੀ ਪ੍ਰੋਵਾਈਡ ਕਰਵਾਉਂਦੇ ਤੁਸੀਂ?
ਦੇਖੋ ਸਰ, ਜਿੰਨੇ ਵੀ ਤਰ੍ਹਾਂ ਦੇ ਕੋਟ ਪੈਂਟ, ਲੇਡੀ ਸੂਟ, ਸਾੜੀ, ਲਹਿੰਗੇ, ਸ਼ੇਰਵਾਨੀਆਂ, ਇਹ ਤੋਂ ਇਲਾਵਾ ਅਸੀਂ ਸ਼ੂ ਸ਼ੂ ਹੋ ਗਏ, ਬਹੁਤ ਬੈਸਟ ਕੰਪਨੀ ਦੇ ਜਿਹੜੇ ਨਾਈਕੀ, ਐਡੀਡਾਸ, ਪਿਊਮਾ, ਜਿੰਨੇ ਵੀ ਬ੍ਰਾਂਡ ਦੇ ਸ਼ੂ ਆਉਂਦੇ ਆਗੇ, ਉਹ ਉਹ ਵੀ ਅਸੀਂ ਪ੍ਰੋਪਰ ਵਧੀਆ ਤਰੀਕੇ ਨਾਲ ਡਰਾਈ ਕਲੀਨ ਕਰਦੇ ਹਾਂ, ਬਹੁਤ ਹੀ ਬੈਸਟ ਕੈਮੀਕਲਸ ਉਹਨਾਂ ਲਈ ਯੂਜ਼ ਕਰਦੇ ਹਾਂ।
ਹੂੰ ਹੂੰ
ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗਾ ਵੀ ਹਰ ਇੱਕ ਕੱਪੜੇ ਦੇ ਵਿੱਚ ਐਮਟੀਓ ਪੈਟਰੋਲ ਯੂਜ਼ ਨਹੀਂ ਹੁੰਦਾਗਾ। ਕਈ ਕੱਪੜਿਆਂ ਦੇ ਵਿੱਚ, ਜਿਵੇਂ ਕਿ ਸ਼ੂ ਲਾ ਲਓ, ਸ਼ੂ ਦੇ ਵਿੱਚ ਐਮਟੀਓ ਪੈਟਰੋਲ ਯੂਜ਼ ਨਹੀਂ ਹੁੰਦਾਗਾ।
ਉਹ ਫਿਰ ਕਾਹਦੇ ਨਾਲ ਹੁੰਦਾ?
ਉਹ ਡਰਾਈ ਕਲੀਨ ਹੁੰਦੇ ਆ, ਪਰ ਉਹਨਾਂ ਲਈ ਇੱਕ ਸਰਟੀਫਾਈਡ ਕੈਮੀਕਲ ਹੁੰਦੇ ਆ, ਜਿਨ੍ਹਾਂ ਨੂੰ ਨੈਸ਼ਨਲ ਨੈਸ਼ਨਲ ਲੈਵਲ ਦੀਆਂ ਸਿਕਿਉਰ ਲੈਬਸ ਵੱਲੋਂ ਲੈਬ ਟੈਸਟਡ ਕੀਤਾ ਗਿਆ ਵਾ।
ਜੀ।
ਉਹਦੇ ਨਾਲ ਕੀ ਹੁੰਦਾ ਵਾ ਵੀ ਉਹ ਜੇ ਕੈਮੀਕਲ ਆਪਾਂ ਯੂਜ਼ ਕਰਦੇ ਆ ਆਪਣੇ ਸ਼ੂ ਤੇ, ਤੇ ਉਹਦੇ ਨਾਲ ਆਪਾਂ ਨੂੰ ਕੋਈ ਐਲਰਜੀ ਵਗੈਰਾ ਜਾਂ ਕੋਈ ਰਿਸਕ ਨਹੀਂ ਹੁੰਦਾ ਗਾ।
ਅੱਛਾ, ਉਹ ਉਹਦੇ ਨਾਲ ਕਰਦੇ।
ਹਾਂਜੀ।
ਹੋਰ ਜਿਵੇਂ ਪੈਲਸਾਂ ਵਗੈਰਾ ਦੇ ਵਿੱਚ ਕੋਈ ਕੱਪੜਾ ਵਗੈਰਾ ਹੁੰਦਾ, ਕੋਈ ਜਿਵੇਂ ਕੁਰਸੀਆਂ ਦੇ ਕੱਪੜੇ ਹੋ ਗਏ, ਸਾਰਾ ਕੁਝ A to Z ਸਾਰਾ ਡਰਾਈ ਕਲੀਨ ਕਰਦੇ?
ਇਹ ਤੋਂ ਇਲਾਵਾ ਪੈਲਸਾਂ ਦਾ ਅਸੀਂ ਦੇਖੋ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ ਵੀ ਅਸੀਂ ਨਾ ਪੈਲਸਾਂ ਦੇ ਅੱਜ ਕੱਲ ਸੋਫੇ, ਪਹਿਲਾਂ ਤਾਂ ਹੁੰਦੀਆਂ ਕੁਰਸੀਆਂ, ਅੱਜ ਕੱਲ ਮਹਾਰਾਜਾ ਸਟਾਈਲ ਸੋਫੇ, ਬਹੁਤ ਲਗਜ਼ਰੀ ਸੋਫੇ ਹੁੰਦੇ ਆ ਪੈਲਸਾਂ ਦੇ, ਉਹ ਵੀ ਅਸੀਂ ਡਰਾਈ ਕਲੀਨ ਕਰਦੇ ਹਾਂ।
ਹੂੰ ਜੀ।
ਉਹ ਵੀ ਮੈਂ ਤੁਹਾਨੂੰ ਕਲਿੱਪਸ ਦੇ ਦੂੰਗਾ, ਤੁਸੀਂ ਐਡ ਕਰਿਓ, ਤੁਸੀਂ ਨਾਲ ਨਾਲ ਦਿਖਾਈ ਚੱਲਿਓ ਪਲੀਜ਼ ਵੀ ਮੈਂ ਸੋਫੇ ਡਰਾਈ ਕਲੀਨ ਕਰਨ ਵੀ ਪੈਲਸਾਂ ਦੇ ਵਿੱਚ ਜਾਂਦਾ।
ਅੱਛਾ, ਉਹ ਵੀ ਕਰਦੇ।
ਇਹ ਤੋਂ ਇਲਾਵਾ ਵੀ ਲੋਕਾਂ ਦੇ ਘਰਾਂ ਦੇ ਵਿੱਚ ਜਿਵੇਂ ਦੀਵਾਲੀ ਤੇ ਲੋਕੀ ਸਫਾਈਆਂ ਵਗੈਰਾ ਕਰਦੇ ਆ, ਜਾਂ ਆਲ ਓਵਰ ਜਦੋਂ ਕਦੇ ਵੀ ਕਿਸੇ ਵੀ ਸੀਜ਼ਨ 'ਚ ਲੋਕੀ ਸੋਫੇ ਡਰਾਈ ਕਲੀਨ ਕਰਾਉਣਾ ਚਾਹੁੰਦੇ ਹੋਣ ਜਾਂ ਪਰਦੇ ਆਪਦੇ ਘਰਾਂ ਦੇ ਡਰਾਈ ਕਲੀਨ ਕਰਾਉਣਾ ਚਾਹੁੰਦੇ ਹੋਣ, ਉਹ ਵੀ ਆਪਾਂ ਸਰਵਿਸ ਪ੍ਰੋਵਾਈਡ ਕਰ ਦਿੰਦੇ ਹਾਂ।
ਹੂੰ ਹੂੰ
ਸੋਫੇ ਆਪਾਂ ਘਰੇ ਜਾ ਕੇ ਡਰਾਈ ਕਲੀਨ ਕਰਕੇ ਆਵਾਂਗੇ, ਪਰਦੇ ਘਰੇ ਲਿਆ ਕੇ ਮਸ਼ੀਨਰੀ 'ਚ ਡਰਾਈ ਕਲੀਨ ਹੋਣਗੇ।
ਮੈਨੂੰ ਪਤਾ ਲੱਗਿਆ ਕਿ ਇਹ ਆਪਣੀ ਇੱਕ ਯੂਨੀਅਨ ਵੀ ਬਣੀ ਹੋਈ ਆ, ਜਿਹੜੀ ਪਿਛਲੇ ਦਿਨੀ ਮੈਂ ਇੱਕ ਸ਼ਾਇਦ ਵੀਡੀਓ ਵੀ ਆਪਾਂ ਕਵਰ ਕੀਤੀ ਸੀਗੀ ਸ਼ਰਮਨ ਹੋਟਲ ਦੇ ਵਿੱਚ, ਹਨਾ?
ਹਾਂਜੀ, ਤੁਸੀਂ ਸ਼ਰਮਨ, ਹਾਂਜੀ।
ਤੇ ਉਹ ਪੰਜਾਬ ਲੈਵਲ ਦੀ ਮੀਟਿੰਗ ਹੋਈ ਸੀ ਉਹਦੇ ਤੁਹਾਡੀ?
ਹਾਂਜੀ, ਉਹ ਦਰਅਸਲ ਸਾਡੀ ਇੱਕ ਐਸੋਸੀਏਸ਼ਨ ਬਣੀ ਹੋਈ ਆ, ਦਾ ਪੰਜਾਬ ਡਰਾਈ ਕਲੀਨ ਐਸੋਸੀਏਸ਼ਨ, ਜਿਹਦੇ ਵਿੱਚ ਅਸੀਂ ਆਲ ਓਵਰ ਪੰਜਾਬ ਦੇ ਜਿੰਨੇ ਵੀ ਡਰਾਈ ਕਲੀਨਰਸ ਆ, ਉਹ ਅਸੀਂ ਉਹਦੇ ਵਿੱਚ ਜੁੜੇ ਹੋਏ ਆ, ਜਿਹਨੇ ਜਿਹਦੇ ਵਿੱਚ ਅਸੀਂ ਸਾਲ ਦੇ ਵਿੱਚ ਇੱਕ ਐਨੂਅਲ ਕਾਨਫਰੰਸ ਵੀ ਕਰਦੇ ਆ, ਤੇ ਮੇਰੇ ਫਾਦਰ ਸਾਹਿਬ ਨੂੰ ਉਹਨਾਂ ਨੇ ਸਟੀਅਰਿੰਗ ਕਮੇਟੀ ਦਾ ਮੈਂਬਰ ਵੀ ਬਣਾਇਆ ਹੋਇਆ।
ਜੀ। ਹੂੰ ਜੀ। ਹੂੰ
ਮੇਰੇ ਫਾਦਰ ਸਾਹਿਬ ਦਾ ਪੰਜਾਬ ਡਰਾਈ ਕਲੀਨ ਐਸੋਸੀਏਸ਼ਨ ਦੇ ਜੁਆਇੰਟ ਸੈਕਟਰੀ ਵੀ ਨੇ ਜੀ।
ਜੀ। ਜਿਵੇਂ ਤੁਹਾਨੂੰ ਇਨਾਮ ਵੀ ਮਿਲੇ ਲੱਗਦੇ ਆ ਨਾ, ਲਾਇਸੈਂਸ ਵਗੈਰਾ ਵੀ ਲੱਗੇ ਆ, ਇਹ ਇਹ ਸਾਰਾ ਮਤਲਬ ਉਹ ਉਹਦੇ ਵਿੱਚੋਂ ਜਿਵੇਂ ਪੰਜਾਬ ਲੈਵਲ ਤੇ ਬੰਦੇ ਨੂੰ ਕੋਈ ਇਨਾਮ ਕੱਢਦੇ ਹੁੰਦੇ ਜਾਂ ਮਤਲਬ ਜਿਹੜਾ ਦਿੰਦੇ ਆ ਸਨਮਾਨ ਚਿੰਨ੍ਹ ਦਿੰਦੇ ਜਿਹੜੇ?
ਨਹੀਂ, ਪੰਜਾਬ ਲੈਵਲ ਤੇ ਨਹੀਂ ਕੱਢਦੇ ਹੁੰਦੇਗੇ ਸਨਮਾਨ ਚਿੰਨ੍ਹ ਨਹੀਂ। ਇਹ ਮੈਂ ਤੁਹਾਨੂੰ ਦੱਸਦਾ ਹੀ, ਦਾ ਪੰਜਾਬ ਡਰਾਈ ਕਲੀਨ ਐਸੋਸੀਏਸ਼ਨ ਦੇ ਵਿੱਚ ਆਲ ਓਵਰ ਬਾਘੇ ਪੁਰਾਣੇ ਦੇ ਵਿੱਚੋਂ ਸਾਡੀ ਇਕਲੌਤੀ ਦੁਕਾਨ ਹੈ ਜਿਹੜੀ ਦਾ ਪੰਜਾਬ ਡਰਾਈ ਕਲੀਨ ਐਸੋਸੀਏਸ਼ਨ ਦੇ ਵਿੱਚ ਰਜਿਸਟਰਡ ਹੈ।
ਹੂੰ ਅੱਛਾ, ਤੁਸੀਂ ਇਕੱਲੇ ਹੀ ਰਜਿਸਟਰਡ ਹੋ ਉਹਦੇ ਵਿੱਚ ਬਾਘੇ ਪੁਰਾਣੇ ਦੇ ਵਿੱਚੋਂ?
ਠੀਕ ਹੈ ਜੀ। ਹਾਂਜੀ, ਬਾਘੇ ਪੁਰਾਣੇ ਦੇ ਵਿੱਚ ਹੋਰ ਕੋਈ ਸ਼ਾਪ ਵੀ ਰਜਿਸਟਰਡ ਨਹੀਂ ਗੀ, ਸਿਰਫ ਅਸੀਂ ਰਜਿਸਟਰਡ ਹਾਂ ਉਹਦੇ ਵਿੱਚ।
ਓਕੇ
ਉਹ ਸਾਡੇ ਕੰਮ ਨੂੰ ਵੇਖ ਕੇ ਤੇ ਸਾਡੀ ਕੁਆਲਿਟੀ ਨੂੰ ਵੇਖ ਕੇ ਸਾਨੂੰ ਸਰਟੀਫਾਈਡ ਕਰਦੇ ਆ, ਹਰ ਕਿਸੇ ਨੂੰ ਉਹ ਸਰਟੀਫਾਈਡ ਨਹੀਂ ਕਰਦੇ।
ਜੀ।
ਹਾਂਜੀ।
ਤਾਂ ਇਹ ਜਿਹੜੇ ਉਹ ਲੱਗੇ ਹੋਏ ਨੇ ਇਹਨਾਂ ਦੇ ਜਿਹੜੇ ਸਰਟੀਫਿਕੇਟ ਇਹਨਾਂ ਨੂੰ ਜਿਹੜੇ ਮਿਲੇ ਹੋਏ ਨੇ, ਤਾਂ ਜਿਹੜਾ ਜਿਹੜਾ ਪੰਜਾਬ ਦਾ ਜਿਹੜਾ ਡਰਾਈ ਕਲੀਨਰ ਦਾ ਜਿਹੜਾ ਐਸੋਸੀਏਸ਼ਨ ਦਾ ਜਿਹੜਾ ਲਾਇਸੈਂਸ ਵਗੈਰਾ ਉਹ ਵੀ ਇੱਥੇ ਜਿਹੜਾ ਲੱਗਾ ਹੋਇਆ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਲਓ। ਤੁਹਾਡੇ ਜਿਹੜੇ ਕੱਪੜੇ ਜਿਹੜੇ ਬੇਕਾਰ ਨਾ ਹੋਣ, ਖਰਾਬ ਨਾ ਜਾਣ, ਜਾਂ ਆ ਜਿਹੜੇ ਆਮ ਡਰਾਈ ਕਲੀਨਰ ਹੁੰਦੇ ਆ ਜਿਹੜੇ ਉਹ ਗਲਤ ਚੀਜ਼ਾਂ ਵਰਤ ਕੇ ਤੁਹਾਡੇ ਕੱਪੜੇ ਨੂੰ ਜਿਹੜਾ ਖਰਾਬ ਕਰਦੇ ਨੇ, ਉਹੋ ਜਿਹੀਆਂ ਜਗ੍ਹਾ ਤੇ ਨਾ ਫਸੋ। ਤੁਸੀਂ ਬਾਘੇ ਪੁਰਾਣੇ ਨਿਹਾਲ ਸਿੰਘ ਵਾਲਾ ਰੋਡ ਤੋਂ ਜਦੋਂ ਨਹਿਰੂ ਮੰਡੀ ਨੂੰ ਮੋੜ ਮੁੜਦੇ ਆ ਤਾਂ ਵੜਦਿਆਂ ਸਾਰ ਹੀ ਖੱਬੇ ਹੱਥ ਪਹਿਲੀ ਦੁਕਾਨ ਆ ਜਨਤਾ ਡਰਾਈ ਕਲੀਨਰ, ਉੱਥੇ ਤੁਸੀਂ ਆਉਣਾ ਤੇ ਉੱਥੋਂ ਸਭ ਤੋਂ ਵਧੀਆ ਜਿਹੜਾ ਕੱਪੜਾ ਤੁਸੀਂ ਡਰਾਈ ਕਲੀਨ ਕਰਾਉਣਾ। ਤੇ ਨਾਲੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਆਇਓ, ਕਿਉਂਕਿ ਉਸ ਦੇ ਵਿੱਚ ਪਹਿਲਾਂ ਵੀ ਦੱਸਿਆ ਕਿ ਤੁਹਾਨੂੰ ਡਿਸਕਾਊਂਟ ਮਿਲੂ, ਦਸ ਪਰਸੈਂਟ ਜਿਹੜਾ ਡਿਸਕਾਊਂਟ ਦਿੱਤਾ ਜਾਵੇਗਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ।
ਇਹ ਇੱਕ ਭਰਾ ਜਿਹੜੀ ਆਹ ਮਸ਼ੀਨ ਆ, ਇਹ ਇਹਦਾ ਕੀ ਕੰਮ ਆ? ਮਤਲਬ ਜਿਵੇਂ ਉਹ ਤੁਸੀਂ ਪਹਿਲਾਂ ਡਰਾਈ ਕਲੀਨ ਵਾਲੀਆਂ ਮਸ਼ੀਨਾਂ ਦਿਖਾਈਆਂ ਵੀ ਉਹਦੇ ਵਿੱਚ ਜਿਹੜਾ ਕੱਪੜਾ ਉਹ ਕਿੰਨੇ ਟਾਈਮ ਬਾਅਦ ਕਰਦੀ ਕਲੀਨ, ਤੇ ਇਹ ਇਹ ਜਿਹੜਾ ਕੋਈ ਜਲਦੀ ਕਰ ਦਿੰਦੀ ਹੈ?
ਇਹ ਦਰਅਸਲ ਇਹ ਕਲੀਨ ਵਾਲੀ ਮਸ਼ੀਨ ਨਹੀਂ ਗੀ।
ਜੀ।
ਇਹ ਆਪਣੇ ਇੱਧਰ ਕਨਸੈਪਟ ਇੰਡੀਆ 'ਚ ਬਹੁਤ ਘੱਟ ਹੈ, ਇਹ ਫੋਰਨ ਕੰਟਰੀਆਂ 'ਚ ਕਨਸੈਪਟ ਬਹੁਤ ਜ਼ਿਆਦਾ ਹੈ। ਜਿਵੇਂ ਕਿ ਉੱਥੇ ਲੋਕਾਂ ਕੋਲੇ ਟਾਈਮ ਨਹੀਂ ਹੁੰਦਾਗਾ, ਉਹਨਾਂ ਨੂੰ ਛੇਤੀ ਕੱਪੜੇ ਸੁਕਾਉਣੇ ਹੁੰਦੇ ਆ, ਨਾ ਉਹਨਾਂ ਕੋਲੇ ਇੰਨਾ ਧੁੱਪ ਧੁੱਪ ਦਾ ਸਿਸਟਮ ਹੁੰਦਾ ਜੀ।
ਅੱਛਾ।
ਇਹ ਕੱਪੜੇ ਸੁਕਾਉਣ ਵਾਸਤੇ ਮਸ਼ੀਨ ਹੈ I F B the, special ਸਾਡੀ ਇੰਪੋਰਟ ਕਰਾਈ ਵੀ ਹੈ ਜੀ ਇਹ। ਤੇ ਇਹਦੇ ਵਿੱਚ ਜੇ ਕਸਟਮਰ ਸਾਡੇ ਕੋਲ ਡਿਮਾਂਡ ਕਰਦਾ ਸਾਨੂੰ ਹੁਣੇ ਜਸਟ ਘੰਟੇ, ਡੇਢ ਘੰਟੇ ਜਾਂ ਦੋ ਘੰਟੇ ਦੇ ਵਿੱਚ ਵਿੱਚ ਕੱਪੜਾ ਚਾਹੀਦਾ ਵਾ, ਅਸੀਂ ਇਹਦੇ ਵਿੱਚ ਘੰ- ਅੱਧੇ ਤੋਂ ਅ, ਅੱਧੇ ਘੰਟੇ ਦੇ ਵਿੱਚ ਵਿੱਚ ਕੱਪੜਾ ਸੁਕਾ ਕੇ ਕਸਟਮਰ ਨੂੰ ਰੈਡੀ ਕਰ ਦਿੰਦੇ ਜੀ।
ਅੱਛਾ। ਹੂੰ। ਹੂੰ।
ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਇਹ ਕੱਪੜਾ ਕੱਪੜੇ ਨੂੰ ਚੰਗੀ ਤਰ੍ਹਾਂ ਡਰਾਈ ਕਰ ਦਿੰਦੀ, ਚੰਗੀ ਤਰ੍ਹਾਂ ਸੁਕਾ ਦਿੰਦੀ, ਸਾਰਾ ਪਾਣੀ ਇਹਦਾ ਵੈਪੋਰੇਟ ਹੋ ਕੇ ਪਿੱਛੋਂ ਦੀ ਐਕਸਟਿੰਕਟ ਹੋ ਜਾਂਦਾ ਜੀ।
ਓਕੇ, ਠੀਕ ਹੈ। ਜਿਵੇਂ ਆਪਾਂ ਉਹ ਉਂਝ ਜੇ ਸਹੀ ਤਰੀਕੇ ਨਾਲ ਵੈਸੇ ਉਂਝ ਬੋਲਿਆ ਜਾਵੇ, ਜਿਵੇਂ ਵਾਸ਼ਿੰਗ ਮਸ਼ੀਨ ਦੇ ਵਿੱਚ ਆਪਾਂ ਸੁਕਾਉਣ ਵਾਲੇ ਪਾਸੇ ਸੁੱਟਦੇ ਹਾਂ, ਉਹਦਾ ਜਿਹੜਾ ਪਾਣੀ ਕਲੀਨ ਕਰਕੇ।
ਹਾਂਜੀ। ਉਹ ਜਸਟ ਉਹ ਹਾਈਡਰੋ ਹੁੰਦੀ ਹੈ ਜੀ।
ਜੀ।
ਉਹ ਹਾਈਡਰੋ ਵੀ ਸਾਡੇ ਕੋਲ ਬਹੁਤ ਹਾਈ ਲੈਵਲ ਦੀ ਆ, ਤੁਹਾਨੂੰ ਬਾਹਰ ਦਿਖਾਉਣਾ ਵਾ ਹਾਈਡਰੋਸ ਵੀ।
ਜੀ।
ਇਹ ਉਹ ਹਾਈਡਰੋ ਦੇ ਬਾਅਦ ਚੋਂ ਆਪਾਂ ਕੱਪੜਾ ਧੁੱਪ 'ਚ ਸੁਕਾਉਣ ਨੂੰ ਪਾਉਂਦੇ ਆ ਨਹੀਂ, ਉਸ ਚੀਜ਼ ਦਾ ਕੰਮ ਕਰਦੀ ਹੈ ਇਹ।
ਹੂੰ।
ਮੰਨ ਲਓ ਧੁੱਪ 'ਚ ਥੋੜਾ ਟਾਈਮ ਲੱਗਦਾ ਵਾ, ਇਹ 'ਚ ਦਸ ਤੋਂ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਕੱਪੜਾ ਤੁਹਾਡਾ ਸੁੱਕ ਜਾਂਦਾ ਚੰਗੀ ਤਰ੍ਹਾਂ ਹੀ। ਦੇਖੋ ਜੀ, ਆਹ ਆਪਣੀ ਹਾਈਡਰੋ ਮਸ਼ੀਨ ਤੁਹਾਨੂੰ ਮੈਂ ਅੰਦਰ ਦਿਖਾਈ, ਟੰਬਲ ਮਸ਼ੀਨ ਹੀ। ਸਭ ਤੋਂ ਪਹਿਲਾਂ ਕੱਪੜਾ ਡਰਾਈ ਕਲੀਨ ਕਰਕੇ ਇਹਦੇ ਵਿੱਚ ਪਾਇਆ ਜਾਂਦਾ ਜੀ। ਤੁਸੀਂ ਪਿੱਛੇ ਦੇਖ ਵੀ ਸਕਦੇ ਹੋ ਕਿ ਕੰਬਲ ਸਾਡੇ ਡਰਾਈ ਕਲੀਨ ਕਰ ਕਰਕੇ ਸੁਕਾ ਰੱਖਿਆ ਜੀ, ਇਹ ਅੱਜ ਦਾ ਹੀ ਲੋਟ ਆ।
ਹੂੰ।
ਇਹ ਜਿਹੜੀ ਹਾਈਡਰੋ ਮਸ਼ੀਨ ਆ ਜੀ, ਇਹ ਬਾਘੇ ਪੁਰਾਣੇ 'ਚ ਸਿਰਫ ਤੇ ਸਿਰਫ ਸਾਡੇ ਕੋਲ ਆ।
ਜੀ।
ਜੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜੇ ਲੋਕੀ ਸਸਤਾ ਡਰਾਈ ਕਲੀਨ ਕਰਦੇ ਆ ਜੀ, ਥੋੜੇ ਰੇਟਾਂ 'ਚ ਤੁਹਾਨੂੰ ਲਾਲਚ ਦਿੰਦੇ ਆ, ਆਫਰਾਂ ਲਾ ਲਾ ਲਾਲਚ ਦਿੰਦੇ ਆ ਜੀ, ਉਹਨਾਂ ਕੋਲੇ ਇਹ ਚੀਜ਼ਾਂ ਅਵੇਲੇਬਲ ਨਹੀਂ ਹੋ ਸਕਦੀਆਂ ਕਦੇ ਵੀ, ਕਿਉਂਕਿ ਇਹ ਕੱਲੀ ਮਸ਼ੀਨ ਢਾਈ ਤੋਂ ਤਿੰਨ ਲੱਖ ਰੁਪਏ ਦੀ ਮਸ਼ੀਨ ਹੈ ਜੀ ਇਹ।
ਹੂੰ।
ਜਿਹੜਾ ਬੰਦਾ ਦੋ ਸੌ ਰੁਪਏ 'ਚ ਡਰਾਈ ਕਲੀਨ ਕਰਕੇ ਦਊਗਾ, ਉਹ ਇਹ ਮਸ਼ੀਨ ਯੂਜ਼ ਨਹੀਂ ਕਰ ਸਕਦੇ।